ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੇਖੋ ਜੀ, ਆਹ ਵੀਡੀਓ ਦੇ ਵਿੱਚ ਪਿਓ ਤੇ ਪੁੱਤ ਦਾ ਪਿਆਰ ਦੇਖੋ, ਕਿਵੇਂ ਪਿਆਰ ਕਰਦਾ। ਇਹ ਸਾਡਾ ਭਰਾ 10 ਸਾਲ ਬਾਅਦ ਪਰਦੇਸਾਂ ਦੀ ਧਰਤੀ ਤੋਂ ਆਇਆ ਇੱਥੇ ਤੇ ਆਪਣੇ ਮਾਤਾ ਪਿਤਾ ਨੂੰ ਦੇਖੋ ਕਿਵੇਂ ਮਿਲਿਆ। ਇਸ ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਦਿਸੂਗਾ। ਲਓ ਜੀ, ਇਹ ਘਰ ਦੇ ਵਿੱਚ ਐਂਟਰੀ ਕਰਦੇ ਆ ਇਹਦੇ ਦੋਸਤ ਮਿੱਤਰ ਤੇ ਪੁੱਤ ਨੇ ਮੂੰਹ ਤੇ ਰੁਮਾਲ ਬੰਨ੍ਹਿਆ ਹੋਇਆ ਹੈ ਤੇ ਹੌਲੀ ਹੌਲੀ ਘਰ ਦੇ ਅੱਗੇ ਨੂੰ ਜਾ ਰਹੇ ਆ। ਪਰਦੇਸਾਂ 'ਚ 10 ਸਾਲ ਬਾਅਦ ਆਉਣਾ ਪਰਦੇਸਾਂ ਤੋਂ ਬਹੁਤ ਵੱਡੀ ਗੱਲ ਹੋ ਜਾਂਦੀ ਆ। ਐਡਾ ਵੱਡਾ ਵਿਛੋੜਾ, ਇੱਕ ਪਾਸੇ ਰਹਿਣਾ ਬਹੁਤ ਵੱਡੀ ਗੱਲ ਆ ਇਹ। ਸੋ ਵੀਰ ਜੀ ਹੋਣੀ ਹੁਣ ਆਪਣੇ ਘਰ ਨੂੰ ਐਂਟਰ ਹੋ ਗਏ ਆ ਤੇ ਮੂਹਰੇ ਬਾਪੂ ਜੀ ਨੂੰ ਮਿਲਣਗੇ। ਦੇਖੋ ਬਾਪੂ ਜੀ ਕਿਵੇਂ ਪਛਾਣਦੇ ਆਪਣੇ ਪੁੱਤ ਨੂੰ। ਉਹਨੇ ਪਛਾਣ ਲਿਆ, ਕਿਵੇਂ ਜੱਫੀਆਂ ਪਾ ਕੇ ਮਿਲ ਰਹੇ ਆ, ਗਲਵੱਕੜੀ ਪਾ ਕੇ ਮਿਲ ਰਿਹਾ ਬਾਪੂ। ਬਹੁਤ ਹੀ ਪਿਆਰ ਵਾਲੀ ਵੀਡੀਓ ਆ। ਆਪਣੀ ਮਾਤਾ ਜੀ ਨੂੰ ਵੀ ਇੱਦਾਂ ਮਿਲਿਆ ਵੀਰਾ ਤੇ ਆਪਣੇ ਬਾਪੂ ਜੀ ਨੂੰ। ਬਹੁਤ ਵੱਡੀ ਖੁਸ਼ੀ ਹੁੰਦੀ ਹੈ ਮਾਪਿਆਂ ਲਈ। ਕਿਵੇਂ ਵੀਡੀਓ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਵਿੱਚ ਜ਼ਰੂਰ ਦੱਸਿਓ ਕਿੱਦਾਂ ਵੀਡੀਓ ਲੱਗੀ। ਸਤਿ ਸ੍ਰੀ ਅਕਾਲ ਜੀ।